ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਇੱਕ ਵੈੜ ਤਾਜੀ ਸੂਈ ਵੀ ਤੇ ਤਿੰਨ ਦਿਖਾਵਾਂਗੇ ਗੱਭਣਾ ਐਚ ਐਫ ਜਰਸੀ ਤੇ ਇੱਕ ਦਿਖਾਵਾਂਗੇ ਨਗੀਨਾ ਤੁਹਾਨੂੰ ਐਰ ਸਿਰ ਦਾ। ਕੱਲੇ ਕੱਲੇ ਨਗ ਬਾਰੇ ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਭਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈ 9877868299, ਦੂਜਾ ਨੰਬਰ ਹੈਗਾ 9735 50846, ਇਹ ਵੱਡੇ ਭਰਾ ਨੰਬਰ ਹੈ ਜੀ।
ਅੱਜ ਆਪਾਂ 16 ਤਰੀਕ ਨੂੰ ਸ਼ਾਮ ਦੇ ਟਾਈਮ ਵੀਡੀਓ ਕਵਰ ਕਰਦੇ ਪਏ ਆ। ਆਪਾਂ ਚਾਰ ਨਗ ਕੈਮਰੇ ਸਾਹਮਣੇ ਕਰਾਂਗੇ।
ਉਹ ਚਾਰ ਹੈਗੀਆਂ ਨੇ ਬਾਈ ਆਪਣੇ ਕੋਲੇ ਗਾਵਾਂ, ਵੱਧ ਨਹੀਂ ਗੀਆਂ ਗਾਵਾਂ ਜੀ, ਹੋਰ ਵੀ ਸੂਈਆਂ ਵੀ ਨੇ।
ਠੀਕ ਹੈ।
ਇੱਕ ਐ ਮੰਨ ਕੇ ਚੱਲ ਵੀ ਆਪਣੇ ਕੋਲ ਨਾ ਦੁੱਧ ਆਈ ਜਾਂਦੀਆਂ ਨੇ ਜੇ ਕਈ ਵਾਰ ਵੀਰਾਂ ਸੂਈਆਂ ਵੀ ਲੈਣੀਆਂ ਹੋਣ, ਆਪਣੇ ਕੋਲ ਸੂਈਆਂ ਵੀ ਗਾਵਾਂ ਹੈਗੀਆਂ ਨੇ।
ਆਪਾਂ ਗਾਂ ਦੋ ਟਾਈਮ ਚਵਾ ਕੇ ਦੇ ਸਕਦੇ ਹਾਂ?
ਦੋ ਚਾਰ ਤਿੰਨ ਟਾਈਮ ਚੋਲੇ ਬਾਈ, ਕੋਈ ਦਿੱਕਤ ਹੀ ਨਹੀਂ ਕੋਈ ਗੱਲ ਦੀ।
ਠੀਕ ਹੈ, ਵੀ ਜਿੰਨਾ ਆਪਾਂ ਦੁੱਧ ਕਹਿੰਦਾ, ਜੇ ਕੋਈ ਵੀਰ ਕਹਿੰਦਾ ਮੈਂ 20 ਕਿਲੋ ਵਾਲੀ ਬੈੜ ਲੈਣੀ ਆ।
20-20 ਕਿਲੋ ਦਾ ਹਾਜ਼ਰ ਵੀ ਹੈਗਾ ਬਾਈ ਆਪਣੇ ਕੋਲ, ਬੜਾਂ ਦੇ 25 ਕਿਲੋ ਵੀ ਹਾਜ਼ਰ ਰੱਖ ਥੱਲੇ ਤੇ ਤਿੰਨ ਤਿੰਨ ਚਾਰ ਚਾਰ ਤਿੰਨ ਸੂਈਆਂ ਵਾਲੇ।
ਠੀਕ ਹੈ, ਵੀ ਦੋ ਟਾਈਮ ਚਵਾ ਕੇ ਦੇ ਸਕਦੇ ਹਾਂ। ਠੀਕ ਹੈ, ਜਿਵੇਂ ਆਪਾਂ ਪਹਿਲੇ ਨੰਬਰ ਤੇ ਵੱਛੀ ਦੇਖੀ ਜਾਂਦੇ, ਸੂਆ ਕਿਹੜਾ ਵੀਰ ਸੂਈ ਹੈ ਇਹ?
ਇਹ ਵੀਰੇ ਪਹਿਲਣ ਸੂਈ ਆ, ਚੌਗੀ ਚੌਕ ਦੇ ਦੰਦ ਚੱਕਦੇ, ਦੋ ਦੇ ਕੰਪਲੀਟ ਕਰ ਗਈ, ਚੌਕ ਦੇ ਦੰਦ ਚੱਕਦੀ ਆ ਬੱਸੀ।
ਠੀਕ ਹੈ, ਨਾੜੂਆ ਕੱਚਾ ਨਾਲ ਆ ਜਾਵਾਂ ਨਾ।
ਜਮਾ ਵੀ ਨਾਲ ਆ ਮੰਨ ਕੇ ਚੱਲ ਬਈ, ਕੱਲ ਹੱਥ ਨੇ ਸੂਈ ਆ ਰਾਤ 9 ਵਜੇ ਸੂਈ ਆ, ਮਗਰ ਬੱਸੀ ਆ ਬਈ।
ਠੀਕ ਹੈ, ਮਗਰ। ਠੀਕ ਹੈ।
ਮਾਲਕਾਂ ਨੇ ਦੱਸਿਆ ਕਿ 44 32 ਨਾਰਮਲ ਕਨਵੈਂਸ਼ਨਲ ਸੀਮਨ ਲੱਗਿਆ ਬਈ, 44 32 ਬੱਸੀ ਆਪ।
ਠੀਕ ਹੈ ਜੀ। ਵਗੈਰਾ।
ਇਹ ਕਈ ਵਾਰ ਜੇ ਵਗੈਰਾ ਡੰਦਾ ਬਈ, ਵੀਡੀਓ ਆਪਣੇ ਕੋਲ ਹੈਗੀ ਹੈਗੀ। ਬੱਸੀ ਦੀ ਇੱਕ ਗੱਲ ਹੋਰ ਸਿਫਤ ਹੈਗੀ ਤੇ ਐਂ ਮੰਨ ਕੇ ਚੱਲੀ ਬੱਸੀ ਵਿਚਾਰੀ ਥੱਲੇ ਐਂ ਬਹਿ ਚਾਈ।
ਠੀਕ ਹੈ, ਕਿੰਨਾ ਕੁ ਸਟਾਰਟਿੰਗ ਹੈ ਦੁੱਧ ਥੱਲੇ ਦੇ?
ਹਾਂ ਬਈ, ਦੁੱਧ ਹੁਣ ਜਿਹੜਾ ਤਿਆਰ ਆਇਆ, ਠੀਕ ਹੈ ਨਾ, 18 ਤੋਂ 19 ਕਿਲੋ ਸਟਾਰਟਿੰਗ ਇਹਨੇ ਚੱਲੀ ਹੈ ਬੱਸੀ।
18 ਕਿਲੋ ਕਹਿੰਦਾ ਭਾ ਮੈਨ ਵਾਲਾ ਬੋਲਾ ਸਟਾਰਟਿੰਗ ਹੈਗਾ।
ਵੀ 9 ਕਿਲੋ ਡੰਗ ਦਾ ਹੈਗਾ ਬਈ, 9 ਕਿਲੋ ਖੁੱਲਾ।
ਠੀਕ ਹੈ, ਹਾਈਐਸਟ ਆਪਾਂ ਮੰਨ ਕੇ ਚੱਲੇ ਦੁੱਧ ਕਿੱਥੇ ਕੁ ਤੱਕ ਚਲੀ ਜਾਊਗੀ?
ਬਈ ਬੱਸੀ ਜਿਵੇਂ ਬਰੀਡ ਆ ਗਈ, ਕਰੈਕਟਰ ਨੇ ਹਨਾ ਬੱਸੀ ਦੇ, ਠੀਕ ਹੈ ਨਾ ਗੱਲ, ਵੀ 25 ਕਿਲੋ ਲੈਣ ਜਿਵੇਂ ਨਾਰਮਲ ਵੀ ਆਮ ਤੋਂ ਆਮ ਬੰਦਾ ਵੀ ਲੈ ਲੂਗਾ, ਨਹੀਂ ਕਹਿੰਦੇ ਵਧੀਆ ਸੇਵਾ ਕਰੀ ਬੱਸੀ 30 ਕਿਲੋ ਦੁੱਧ ਦਊਗੀ।
ਠੀਕ ਹੈ, ਕਹਿੰਦਾ ਬਸ 26 27 ਤੇ ਨਾਰਮਲ ਚੱਲਣ ਵਾਲੀ ਹੈਗੀ ਆ।
ਵੀ 28 ਤਾਂ ਹੈਗੀ ਆ ਬਈ, ਐ ਮੰਨ ਗਿਆ 25 ਤੋਂ ਪਲੱਸ ਪਲੱਸ ਵਾਲੇ ਨਾਰਮਲ ਨਹੀਂ ਬੰਦਾ ਜੀ ਕਹਿੰਦੇ ਵਧੀਆ ਸੇਵਾ ਕਰੀ 30 ਕਿਲੋ ਬੱਸੀ ਲੈ। ਪਹਿਲਾਂ ਹਾਈਟ ਦੇਖ ਲਈ ਬੱਸੀ ਕਿੰਨੀ ਆ, ਸਾਰੀ ਸਿੱਧੀ ਹੈਗੀ, ਠੀਕ ਹੈ। ਪਹਿਲਾਂ ਲੇਵਾ ਦੇ ਕਿੰਨਾ ਫਿੱਟ ਫਿੱਟ ਲੇਵਾਗਾ, ਕੋਈ ਭਾਲ ਨਹੀਂ ਕੋਈ ਉਹ ਨਹੀਂ, ਠੀਕ ਹੈ ਨਾ ਗੱਲ।
ਫਿਟਿੰਗ ਵਾਲਾ ਲੇਵਾ ਜਮਾ। ਠੀਕ ਹੈ।
ਕੋਈ ਇਹ ਨਹੀਂ ਹੈਗਾ ਵੀ ਤੜਕੇ ਚੋਈ ਨਹੀਂ ਬਾਜ਼ਾਰ ਸਿੱਧੀ ਛੱਡੀ ਵੀ ਆ ਜਾਂ ਬੂੰਦ ਬੂੰਦ ਖਾਲੀ ਹੈਗੀ।
ਠੀਕ ਹੈ, ਹੁਣ ਸ਼ਾਮ ਦਾ ਟਾਈਮ ਹੈ।
ਜਿਹੜੀ ਆਪਣੇ ਕੋਲ ਸੂਣ ਦੀ ਵੀਡੀਓ ਹੈਗੀ ਉਹ ਦਿਖਾ ਦੇ ਬੰਦੇ ਨੂੰ, ਉਹ ਦੱਸੂਗਾ ਵੀ ਹਾਂ ਹੈਗੀ ਇੱਕ ਹੁਣ ਇੱਥੇ ਕੁਝ ਹੋਰ ਆ ਵੀ ਸੂਣ ਦੀ ਗੱਲ ਕੁਝ ਹੋਰ ਸੀਗੀ।
ਠੀਕ ਹੈ। ਠੀਕ ਹੈ, ਰੇਟ ਦੀ ਗੱਲ ਕਰੀਏ, ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਜਿਹੜਾ ਲੈਣਾਗਾ ਆਪਾਂ ਨੇ, ਠੀਕ ਹੈ ਨਾ ਗੱਲ, ਅੱਜ ਦੀ ਘੜੀ 1,10,000 ਰੁਪਏ ਬਸੀਆ ਲਵਾਂਗੇ ਆਪਾਂ, ਮਾਨਦਾਨ ਕਰ ਦਾਂਗੇ ਵੀਰੇ ਆਏ ਬੰਦੇ ਦਾ।
ਥੋੜਾ ਬਹੁਤਾ ਮਾਨਤਾਨ ਹੋ ਜਾਊਗਾ।
ਬਾਕੀ ਤੈਨੂੰ ਇੱਕ ਗੱਲ ਹੋਰ ਵੀ ਲੈ, ਆਪਾਂ ਬੱਚਾ ਲਾਇਆ ਨੀ ਨਿਆਣੇ ਪੈ ਜਿਵੇਂ ਪਹਿਲਾਂ ਨਾ ਬੱਚੀ ਐ ਮੰਨ ਕੇ ਚੱਲ ਵਿਚਾਰੀ ਕੁਛ ਕਹਿੰਦੀ ਨਹੀਂ ਜੀ ਲੈ।
ਠੀਕ ਹੈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲੋ ਹਨਾ।
ਮੈਂ ਕਹਣਾ ਬਾਈ ਕੁਛ ਚੱਕਰ ਹੀ ਨਹੀਂ ਲੈ
ਠੀਕ ਹੈ, ਚੋਣ ਚਵਾਜ ਬਿਲਕੁਲ ਇੱਕ ਨੰਬਰ ਆ ਹਨਾ।
ਬਾਈ, ਇੱਕ ਨੰਬਰ ਇੱਕ ਨੰਬਰ ਲੈ
ਸੋ ਚੋਣ ਦੇਖੋ, ਮੋਟਾ ਮੋਟਾ ਚੋਣ ਆ, ਮਗਲਾ ਜੇ ਮਾਰਦੀ ਦੋ ਧਾਰਾ ਇਹਦੇ। ਸੋ ਵੀਰੇ ਚਵਾਈ ਦੇਖੋ ਜਮਾ ਜਿਵੇਂ ਪਲੂਣ ਬੱਚੀ ਕੱਲ ਸੂਈ ਆ, ਕੋਈ ਕਿਸੇ ਗੱਲ ਦੀ ਦਿੱਕਤ ਹੀ ਨਹੀਂ ਬੱਚੀ ਦੇ ਵਿੱਚ ਜਮਾ।
ਲੈ।
ਆਹਾ, ਜਮਾ ਫਰਾਟੇਦਾਰ ਆ ਚੀਜ਼ ਜਮਾ ਹਨਾ।
ਬਾਈ ਮੈਂ ਕਹਣਾ ਕੋਈ ਐ ਦਿੱਕਤ ਵਾਲੀ ਗੱਲ ਹੀ ਨਹੀਂ। ਲੈ
ਬਾ ਠੀਕ ਆ, ਓਕੇ ਜਮਾ ਤੋਰ ਦੀ ਮੜੇ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਵੱਛੀ ਦਾ ਜੇ।
ਪਹਿਲਾਂ ਬਾਈ ਫੇਸ ਕੁਆਲਿਟੀ ਦੇਖ ਬੱਸੀ ਕਿੱਦਾਂ ਦੀ ਹੈਗੀ।
ਠੀਕ ਹੈ,
ਮੈਂ ਮੰਨ ਕੇ ਜਾਂ ਜਮਾ ਫੱਟ ਫੱਟ ਬੱਸੀ ਆ, ਕੋਈ ਐਕਸਟਰਾ ਫੈਟ ਨਹੀਂ ਹੈਗੀ ਗੀ।
ਠੀਕ ਹੈ।
ਜਿੰਨੀਆਂ ਸਾਰੀ ਸਿੱਧੀਆਂ ਸਟਰੇਟਨੈਸ ਬੱਸੀ, ਲੈਗ ਸਕੋਰ, ਅਡਰ ਦੀ ਕੁਆਲਿਟੀ, ਠੀਕ ਹੈ ਨਾ ਗੱਲ, ਕੱਲੀ ਕੱਲੀ ਚੀਜ਼ ਅਸੀਂ ਕੋਈ ਐ ਨਹੀਂ ਆਤਰ ਆ ਗਈ ਲੇਵਾ ਬਹੁਤ ਫੈਕਸ ਕਰਵਾਨਾਗਾ।
ਸੋ 1.10 ਚੋਂ ਨਰਮ ਹੋ ਜੂਗੀ ਮੂੰਹ ਮੱਥੇ ਦੀ।
ਕੋਈ ਮਾਨਤਾਨ ਕਰਦਾ ਵੀਰੇ ਆਏ ਬੰਦੇ ਦਾ।
ਠੀਕ ਹੈ, ਲੇਵਾ ਬੜਾ ਸਾਫ ਸੁਥਰਾ ਹਨਾ।
ਹਾਂ, ਬਾਹ ਹੁਣ ਬਾਈ ਲੇਵਾਗਾ ਫਿਟਿੰਗ ਵਾਲਾ।
ਠੀਕ ਹੈ, ਮਗਰ ਵੀ ਵੱਛੀ ਆ ਗਈ ਇਹਦੇ।
ਮਗਰ ਵੀ ਬੱਸੀ ਆ ਬਾਈ, ਆਪ ਵੀ ਬੱਸੀ ਆ। ਜਿਹੜਾ ਲੈ ਕੇ ਜਾਊ ਵੀਰ, ਐ ਨਹੀਂ ਵੀ ਇੱਕ ਦੋ ਲੈ ਕੇ ਜਾਊਗਾ,
ਤਿੰਨ ਚੀਜ਼ਾਂ ਜਾਣਗੇ, ਤੀਜਾ ਜਾਊ ਦੁੱਧ ਕਰੇ।
ਤੀਜਾ ਦੁੱਧ ਜਾਊਗਾ।
ਠੀਕ ਹੈ,
ਬਾਕੀ ਜਵਾਨੀ ਦਾ ਜਾਨਵਰ 10 ਹੋਏ ਖਿੱਚੀ ਚਲੇ, ਐ ਨਹੀਂ ਕਿ ਬੁੱਢੀ ਠੇਰੀ ਹੋ ਜਾਊਗੀ।
ਠੀਕ ਹੈ।
ਹਾਂ,
ਅੱਗੇ ਵੀਰ ਗੱਲ ਕਰੀਏ ਦੂਜੇ ਨੰਬਰ ਵਾਲੀ ਜੀ ਆਪਾਂ।
ਇਹ ਬਾਈ ਦੂਜਾ ਸੂਆ ਗਾ ਤੇ ਇਹ ਆਪਣੇ ਖਾਸ ਮਿੱਤਰ ਤੋਂ ਲਈ ਹੈਗੀ।
ਠੀਕ ਹੈ, ਇਹਦੇ ਇੱਕ ਗੱਲ ਕਰੀਏ, ਗੱਲ ਤੇਰੀ ਵਿਚਾਰਾ ਥਣ ਬੜਾ ਸੋਹਣਾ ਲੱਗਿਆ ਹਨਾ।
ਥਾਣ ਬਾਈ ਆਮ ਘਰ ਜ਼ਿੰਮੇਵਾਰੀ ਹਨਾ ਵੀ ਮੁੱਠੀ ਆ ਥਾਣ ਹੈਗਾ।
ਠੀਕ ਹੈ, ਜਿਹੜੇ ਵੀਰ ਕਹਿੰਦੇ ਸਾਡੇ ਕੋਲ ਮਸ਼ੀਨ ਹੈ ਨਹੀਂ, ਦੁੱਧ ਜ਼ਿਆਦਾ ਲੈਣਾ ਸੀ।
ਦੁੱਧ ਜਾ ਲੈਣ ਤੇ ਹੱਥੀ ਚੋਲੇ ਬਾਈ ਚਾਹੇ, ਠੀਕ ਹੈ ਨਾ ਗੱਲ, ਵੀ ਪਲੂਨ ਇਹਨੇ ਦੁੱਧ 27 ਕਿਲੋ ਦਿੱਤਾ ਹੋਵੇ ਦਾ, 26 27 ਕਿਲੋ ਕਹੇ 25 ਕਿਲੋ ਦਾ ਐ ਵੀ ਲੰਮਾ ਸਮਾਂ ਦੁੱਧ ਚੱਲੀ ਗਿਆ ਇਹ।
ਠੀਕ ਹੈ, ਤੇ ਮੇਰੇ ਹਿਸਾਬ ਨਾਲ ਚੱਲੂ ਵੀ ਫੈਟ ਦੇ ਨਾਲ ਇਹ
ਫੈਂਟ ਵਾਲਾ ਦੁੱਧ ਦੂਗੀ ਬਾਈ, ਕਿਉਂਕਿ ਹਲਕਾ ਕ੍ਰਾਸ ਪਾਣ ਹੈਗਾ ਵੀ ਅੱਗੇ ਤੇ ਬੱਚੇ ਲੈਣੇ ਪੂਰਾ ਟੌਪ ਦੇ ਲੈਣੇ ਚਾਹੀਦੇ।
ਹਲਕਾ ਪਾਣਾ ਹਨਾ। ਜਿਹੜਾ ਵੀਰ ਕਹਿੰਦਾ ਮੈਂ ਨਵਾਂ ਫਾਰਮ ਸਟਾਰਟ ਕਰਨਾ, ਉਹ ਇਹਦੇ ਤੋਂ ਕੰਮ ਕਰਨ ਲੱਗੂ ਨਾ ਤਾਂ ਗੈਰ ਸਿੱਖਣ ਨੂੰ ਮਿਲੂਗਾ,
ਹਾਂ, ਨਾਲੇ ਬਾਈ ਉਹ ਗੱਲ ਵਾਂਗੂ ਪੈਸੇ ਦੀ ਉਹ ਹੈਗੀ, ਦੁੱਧ ਵੀ 30 ਕਿਲੋ ਆਰਾਮ ਨਾਲ ਦੂ ਬੈੜੇ ਵੀ
ਪੈਸੇ ਘੱਟ ਲੱਗਣਗੇ ਤੇ ਨਾਲੇ ਬੰਦਾ ਸਿੱਖਣ ਨੂੰ ਮਿਲੂ ਕਿਸੇ ਤੋਂ।
ਸਿੱਖਣ ਨੂੰ ਮਿਲੂਗਾ ਬਈ ਇਹ ਚੀਜ਼ ਤੋਂ ਬਰੀਡ।
ਇਹਦੇ ਉੱਪਰ ਹੀ ਬਰੀਡ ਤਿਆਰ ਕਰ ਲੈ ਹੌਲੀ ਹੌਲੀ, ਕਿਉਂਕਿ ਜੇ ਪਹਿਲੇ 1.5 ਲੱਖ ਵਾਲੇ ਐਚ ਐਫ ਨੂੰ ਹੱਥ ਪਾ ਲਿਆ ਤਾਂ ਬੰਦੇ ਨੂੰ ਨੌਲੇਜ ਹੁੰਦੀ ਨਹੀਂ।
ਹਾਂ ਬਈ ਹਾਂ, ਜਿਹਨੇ ਮੱਥਾ ਉਹ ਕਰਨਾਗਾ, ਨੌਲੇਜ ਨਹੀਂ ਹੁੰਦੀ ਵੀਰੇ।
ਸੋ ਆਹ ਬੈੜ ਜਿਹੜੇ ਵੀਰ ਕਹਿੰਦੇ ਸ਼ੌਂਕ ਰੱਖਦੇ ਅਸੀਂ ਫਾਰਮ ਤਿਆਰ ਕਰਨਾਗਾ, ਨਾਲ ਤਾਂ ਦੁੱਧ,
ਨਾਲੇ ਘਰੇ ਵੀ ਖੜੀ ਸੋਹਣੀ ਲੱਗੂਗੀ, ਠੀਕ ਹੈ ਨਾ ਗੱਲ, ਬੱਚੇ ਵੀ ਜਿੱਦਾਂ ਦੇ ਮਰਜ਼ੀ ਲੈ ਲੇ।
ਸੋ ਨਾਲ ਤਾਂ ਦਊ ਦੁੱਧ ਨਜ਼ਾਰੇਦਾਰ ਇਹ ਵੈੜ ਤੇ ਸਾਫ ਸੁਥਰੀ, ਪ੍ਰਿੰਟ ਪ੍ਰਿੰਟ ਬੜੇ ਚੰਗੇ ਆ। ਨਾਰਮਲੀ 25-26 ਕਿਲੋ ਦੁੱਧ ਕਰਨਾ।
ਪਹਿਲਾਂ ਲੇਵਾ ਦੇਖੀ ਬਾਈ ਕਿੰਨਾ ਖੁੱਲਾ ਇਹ, ਇੱਕ ਆਹ ਤਾਂ ਪੈਂਡਿੰਗ ਪਿਆ ਦਾ ਬੈਠਦਾ।
ਠੀਕ ਹੈ, ਜਿੱਦੇ ਸੂਈ ਗੱਲਾਂ ਕਰਾ ਦੂ ਜਮਾ ਹਨਾ।
ਹਾਂ, ਗੱਲਾਂ ਬਈ ਐਨ ਤੇ ਉਧਰ ਚਾਹੇ 1.5 ਲੱਖ ਮੰਗ ਲਿਆ, ਉਹਦੇ ਨਾਲ ਪਕਾਊਗਾ ਬਈ, ਦੇਣੀ ਕਿੰਨੇ ਦੀ ਆ ਅੱਜ ਜਿਹੜੀ ਦੇਣੀ ਵੀਰੇ?
ਅੱਜ ਵੀਰ ਵੇਚਣੀ ਕਿੰਨੇ ਦੀ ਹੈ?
1 ਲੱਖ ਤੇ 5000 ਦੀ ਬੱਸੀ ਦੇਣੀ ਹੈਗੀ
ਸੋ ਵੀਰ 1,05,000 ਦੀ ਵੱਛੀ, ਨਜ਼ਾਰੇਦਾਰ ਦੂਜਾ ਸੂਆ। ਜਿਹੜਾ ਆਹ ਥਣ ਲੱਗਿਆ ਵਾ ਨਾ, ਇਹੋ ਜਿਹਾ ਥਣ ਬਹੁਤ ਘੱਟ ਮਿਲਦਾ ਤੇ ਜਦੋਂ ਥਣ ਇਹੋ ਜਿਹਾ ਮਿਲਦਾ ਤਾਂ ਰੇਟ ਜ਼ਿਆਦਾ ਚਲਾ ਜਾਂਦਾ। ਜਿਹੜੀ ਇਹ ਵੈੜ ਆ ਗਈ, ਜਿਹੜੇ ਵੀਰ ਕਹਿੰਦੇ ਅਸੀਂ ਮੱਝ ਰੱਖਣੀ ਨਹੀਂ, ਇੱਕ ਪਸ਼ੂ ਰੱਖਣਾ, ਸਾਨੂੰ ਦੁੱਧ ਪੀਣਾ ਚਾਹੀਦਾ, ਨਾਲੇ ਡੇਅਰੀ ਚੱਲਣੀ ਚਾਹੀਦੀ ਹੈ। ਮੇਰੇ ਕਹਿਣ ਦਾ ਭਾਵ ਇਹ ਆ, ਮੇਰੇ ਮਨ ਨੂੰ ਬਹੁਤ ਚੰਗੀ ਲੱਗੀ ਵੈੜ। ਜੇਕਰ ਮੈਨੂੰ ਚੁਆਇਸ ਹੋਵੇ ਤਾਂ ਮੈਂ ਰੱਖਦਾ ਨਹੀਂ।
ਬਈ। ਬਣੂ ਬਣੂ ਬੈੜ ਬਹੁਤ ਹੈ, ਖੁੱਲੂ ਖਾਲੂ ਬਹੁਤ ਹੈ ਜੀ
ਮੰਨ ਲਾ ਕਹਿੰਦੇ ਬਾਬਾ ਨੇ ਨਜ਼ਾਰੇ ਲਿਆ ਦੂ ਘਰੇ ਦੁੱਧ ਵਾਲੇ ਯਾਰ ਹਨਾ।
ਬਈ। ਮੈਂ ਕਹਣਾ ਨਿਆਰੇ ਲੈ ਦੂ ਵੀਰੇ, ਠੀਕ ਹੈ ਨਾ ਗੱਲ, ਵੀ ਮੈਂ ਆਮ ਘਰੋਂ ਲਈ ਹੈ ਕੋਈ, ਆਪਾਂ ਵਧੀਆ ਕੋਈ ਵਧੀਆ ਤਾਕੜੇ ਜਾਂ ਕੋਈ ਹਨਾ ਵੀ ਲਈ ਹੈਗੀ ਵੀ ਬੰਦਾ ਆਮ ਬੰਦੇ ਤੂੜੀ ਦਾ ਦੁੱਧ ਚੋਂਦੇ ਰਹੇ ਨਾ 26 27 ਕਿਲੋ ਦਾ, ਵਿਚਾਰ ਚੂਰ ਵਾਲੇ ਕਿਤੇ ਹੱਥ ਲੱਗ ਗਈ, ਬੰਦਾ 30 ਤੋਂ ਪਲੱਸ ਲੈ ਲੂ ਤੋਂ।
ਠੀਕ ਹੈ, ਵੀ ਜੇ ਕੋਈ ਵੀਰ ਚਾਰ ਚੂਰ ਵਾਲੇ ਹੱਥ ਲੱਗ ਗਏ ਤੇ ਨਾਲੇ ਦੁੱਧ 'ਚ ਪੱਤੀ ਪਾਈ ਦੁੱਧ ਚੈੱਕ ਕਰਗਾ ਹੋ ਜਾਵਾਂ ਇਹਦਾ ਹਨਾ।
ਹਾਂ ਬਈ ਹਾਂ, ਇੱਥੋਂ ਜਿਹੜਾ ਆਪਣੇ 7 ਕਿਲੋਮੀਟਰ ਏਰੀਆ ਚ ਲਈ ਆ, ਕੋਈ ਬੜੀ ਦੂਰੋਂ ਨਹੀਂ ਲਈ ਗਈ
ਸੋ ਵੀਰੋ ਨਜ਼ਾਰੇਦਾਰ ਬੈੜ, ਅੱਖਾਂ ਵਿੱਚ ਕੇ ਲੈ ਜਾਓ ਜਮਾ, ਬਾਹਲੀ ਮਨਪਸੰਦ ਬੈੜ ਆ। ਜੇਕਰ ਮੈਨੂੰ ਰੱਖਣੀ ਹੋਵੇ ਤਾਂ ਮੈਂ ਇਹੋ ਜਿਹੀ ਬੈੜ ਦੀ ਚੁਆਇਸ ਕਰੂੰਗਾ, ਕਿਉਂਕਿ ਥਣ ਹੋਵੇ ਹੱਥੀ ਚਵਾਈ ਵਾਲਾ।
ਨਾ ਬਾਈ, ਪੂਰਾ ਵਧੀਆ ਹੱਥ ਚਵਾਈ ਵਾਲਾ ਨਾਲੇ, ਠੀਕ ਹੈ ਨਾ ਗੱਲ, ਇਹ ਲੇਵਾ ਦੇਖੀ, ਐ ਨਾ ਫਾੜੀਦਾਰ ਲੇਵਾ ਬਣਾਊਗੀ।
ਫਿੱਟ ਵਾ।
ਜਿੱਦਣੇ ਆਪਦੇ ਦੁੱਧ ਤੇ ਆ ਗਈ, ਮਿਲਕਿੰਗ ਤੇ ਆ ਗਈ, ਐ ਜੇ ਫੱਟ ਫੱਟ ਲੇਵਾ ਬਣਾਉਣਾ ਬੈਠ ਨੇ।
ਇਹ ਕਿੰਨੇ ਦੀ ਕਹੀ ਹੈ?
ਇਹ 1,05,000 ਦੀ ਦੇ ਦਾਂਗੇ ਬਾਈ।
ਸੋ ਵੀਰੇ 1 ਲੱਖ 5, ਇੱਕ ਗੱਲ ਮੈਂ ਦੱਸਦਾ, ਜੇ ਬੈੜ ਸੂਬੀ ਮੈਂ ਲੈ ਕੇ ਜਾਊਂ ਬੈੜ, ਮੈਨੂੰ ਪਸੰਦ ਵਾਲੀ ਵਧੀਆ ਆਈ ਹੈ ਬੈੜ ਇਹ ਜਮਾ।
ਬਾਈ ਐ ਮੰਨ ਕੇ ਚੱਲ ਆਪਣੇ ਖਾਸ ਮਿੱਤਰ ਤੋਂ ਲਿਆ, ਗੱਲ ਵੀ ਕਰਾ ਦਾਂਗੇ।
ਠੀਕ ਹੈ
ਉਹ ਕਹਿੰਦਾ ਬਾਈ 27 ਕਿਲੋ ਖਰਾ ਦਿੱਤਾ, 25 ਕਿਲੋ ਦਾ ਕਹਿੰਦਾ ਬਹੁਤ ਲੰਮਾ ਸਮਾਂ ਚੱਲੀ ਗਿਆ ਉੱਤੇ।
ਯਾਰ, ਜੇ 25 ਦੀ ਜਾਵੇ, ਇਹ ਜਿਹੀ ਇੰਨੀ ਸਾਫ ਸੁਥਰੀ ਮਿਲਦੀ ਕਿੱਥੇ ਆ? ਸੋ ਵੀਰੇ ਬਹੁਤ ਸਿਲੈਕਟਡ ਪੀਸ ਆ, ਮੇਰੇ ਮਨ ਨੂੰ ਬਹੁਤ ਜੱਚੀ। ਜਿਹੜੇ ਵੀਰ ਕਹਿੰਦਾ ਦੁੱਧ ਪੀਣ ਨੂੰ ਬੈੜ ਲੈਣੀ ਆ, ਮੇਰੀ ਜ਼ਿੰਮੇਵਾਰੀ ਤੇ ਲੈ ਜਾਓ, ਬਹੁਤ ਵਧੀਆ ਬੈੜ ਰਹੂਗੀ। ਤੀਜੇ ਨੰਬਰ ਤੇ ਆ ਗਈ ਜਰਸੀ।
ਇਹ ਬਾਈ ਦੂਜਾ ਸੂਆ ਸੂੰਦੀ ਹੈਗੀ।
ਠੀਕ ਹੈ,
ਇਹਨੇ ਪਲੂਨ ਐ ਮੰਨ ਕੇ ਚੱਲ ਵੀ ਇਹ ਵੀ ਆਮ ਘਰੋਂ ਲਈ ਆ ਵਧੀਆ ਬੰਦੇ ਤੋਂ, ਟੀਕਾ ਕਹਿੰਦਾ ਸਰਕਾਰੀ ਸੀਮਨ ਦਾ ਭਰਿਆ ਹੋਇਆ ਜਰਸੀ ਦਾ ਹੀ ਹੈਗਾ।
ਠੀਕ ਹੈ, ਠੀਕ ਹੈ।
ਤੇ ਵੀ ਐ ਮੰਨ ਕੇ 20 21 ਕਿਲੋ ਦੁੱਧ ਦਿੱਤਾ ਹੋਇਆ ਇਹਦਾ ਪਹਿਲਣ ਦਾ ਪੂਰਾ।
ਥਣ ਥੁਣ ਇਹਦੇ ਵੀ ਕਿਆ ਬਾਤ ਆ ਹਨਾ।
ਬਾਈ ਮੁੱਠੀ ਵਾਲਾ ਹੋਣਾਗਾ ਪੂਰਾ, ਜਿਵੇਂ ਅੱਗੇ ਇਹਦੇ ਬੱਚੇ ਬੁੱਚੇ ਬਰੀਡ ਤਿਆਰ ਕਰਨੀ ਹੈ।
ਇਹ ਪਰ ਥਣ ਨਹੀਂ ਮਾੜਾ ਲਿਆਉਂਦੇ ਹੈ।
ਨਹੀਂ ਵੀਰੇ, ਜਿੱਦਾਂ ਦਾ ਕੋਈ ਚੁਆਇਸ ਸੀ ਉਦਾਂ ਦੀ, ਇੱਕ ਜਾਨਵਰ ਵੀ ਉਦਾਂ ਦੇ ਮਿਲ ਜਾਂਦੇ ਆ ਕਈ ਵਾਰ, ਚੁਆਇਸ ਵੀ ਉਦਾਂ ਦੀ ਹੋ ਜਾਂਦੀ ਫਿਰ।
ਕਹਿਣ ਦਾ ਭਾਵ ਜਿਵੇਂ ਆਪਾਂ ਕਹਿੰਦੇ ਆ ਵੀ ਪੁਰਾਣੇ ਕਾਰੀਗਰ, ਫਰਕ ਤਾਂ ਬਹੁਤ ਪੈਂਦਾ ਤਜਰਬੇ ਦਾ।
ਬਈ ਬੱਟਾ ਦਾ ਬਾਈ ਪੈਂਦਾ ਹੀ ਹੈ ਚੀਜ਼ ਦਾ, ਕਿ ਜਵਾਨੀ ਆ ਜਵਾਨੀ ਵਾਲੇ ਡੰਗਰ ਵਿਕਦਾ ਹੈਗਾ, ਠੀਕ ਹੈ ਨਾ ਗੱਲ। ਤੇ ਜਿਹੜਾ ਬੁੱਢਾ ਬੁੱਢਾ ਨਹੀਂ ਰਹਿਣਾ ਉਹਨ ਚੀਜ਼ ਨੇ।
ਠੀਕ ਹੈ। ਇਹ ਹੁਣ ਦਿਨ ਕਿੰਨੇ ਕੱਢਦੀ ਹੈ?
ਇਹ ਹੈ 5-6 ਦਿਨ ਬਾਕੀ ਪਏ ਨੇ ਬਈ ਜੀ।
ਕਿੰਨਾ ਦੁੱਧ ਸਹੀ ਮੰਨ ਕੇ ਲੈ ਜੇ ਬੰਦਾ ਜੈਨੂਅਨ?
ਦੁੱਧ ਬਾਈ ਇਹਨੂੰ 25 ਕਿਲੋ ਮੰਨ ਕੇ ਜਿਹੜਾ ਮਰਜ਼ੀ ਲੈ ਲੈ ਵੀਰ, ਨਹੀਂ ਐ ਮੰਨ ਗਿਆ 22 23 ਕਿਲੋ ਐ ਪਾਣੀ ਵਾਂਗੂ ਪਈ ਜਾਊ।
ਕਹਿੰਦਾ ਵਾ ਜੇ ਤੂੰ ਆਪਦੇ ਹਿਸਾਬ ਨਾਲ ਸਾਂਭੇ, ਤੂੰ 22 ਕਿਲੋ ਚੋ ਸਕਦਾ ਇਹ ਥੱਲੋਂ।
ਮੈਂ ਬਾਈ 25 ਕਿਲੋ ਵੀ ਲੈ ਲੂੰ ਤੂੰ ਖੋਰਾ ਖਰਾ।
ਠੀਕ ਹੈ। ਇਹਦੇ ਆਪਾਂ ਰੇਟ ਦੀ ਗੱਲ, ਰੇਟ ਇਹਦਾ ਕੀ ਰਹੂਗਾ?
ਹਾਂ, ਰੇਟ ਇਹਦਾ ਵੀਰੇ 95,000 ਰੁਪਈਆ, ਮਾਂ ਤਾਂ ਆਏ ਬੰਦੇ ਦਾ ਕਰ ਦਾਂਗੇ।
ਮਾਨਤਾਨ ਹੋ ਜਾਊਗਾ। ਸੋ ਵੀਰੋ 95,000 ਦੇ ਵਿੱਚ 23-24 ਕਿਲੋ ਦੁੱਧ ਪਾਉਣ ਵਾਲੀ ਤੇ ਜਰਸੀ ਆਪਾਂ ਨੂੰ ਪਤਾ ਹੈ ਵੀ ਕਾਹਤੋਂ ਪੰਜਾਬ 'ਚ ਚੱਲਦੀ ਹੈ, ਜਿਵੇਂ ਕਣਕ ਝੋਨਾ ਪੰਜਾਬ 'ਚ ਬੰਦ ਨਹੀਂ ਹੁੰਦਾ, ਉਹੀ ਪ੍ਰਭਾਵ ਜਰਸੀ ਦਾ ਪੈਣਾ, ਕਿਉਂਕਿ ਫੈਟ ਜ਼ਿਆਦਾ ਹੁੰਦੀ ਹੈ ਇਹਨਾਂ ਦੇ ਵਿੱਚ।
ਐ ਨਹੀਂ ਜਿਵੇਂ ਵੀ ਹੈ ਨਾ ਵੀ ਆਓ ਹੈਗੀ,
ਤੇ ਮੋਟਾ ਮੋਟਾ ਥਣ ਆ, ਕਿਆ ਬਾਤ ਆ, ਨਜ਼ਾਰੇਦਾਰ, ਜਿੱਦਾਂ ਦੀ ਮਰਜ਼ੀ ਬਰੀਡ ਤਿਆਰ ਕਰੀ ਚੱਲਿਓ। 50 0 62 ਜਿਹੜੇ ਚੰਗੇ ਸੀਮਨ ਵਰਤੋਂਗੇ ਤਾਂ ਪੰਜਾਬ ਵਾਲੀ ਜਰਸੀ ਤੁਹਾਡੇ ਘਰੇ ਤਿਆਰ।
ਜਿਵੇਂ ਬਈ ਕਰੋਮ ਕਰਾਮ ਜਾਂ ਮੈਟ ਤੇ ਲਾ ਕੇ 66 ਸੀਮਨ, ਜਿੱਦਾਂ ਦੇ ਮਰਜ਼ੀ ਬੱਚੇ ਤੋਂ ਲੈ ਲੇ।
ਜਾਇਜ਼ ਗੱਲ ਆ।
ਹਾਂ,
ਤੇ ਬਾਕੀ ਹੈ ਪੰਜਾਬ ਵਾਲੀ ਜਰਸੀ ਹਨਾ।
ਪੰਜਾਬ ਵਾਲੀ ਆ ਬਾਈ ਜੀ, ਕਿ ਜਿਹੜੇ ਵੀਰ ਦਾ ਆਉਂਦਾ ਸ਼ੌਂਕ ਵੀ ਨਾਲ ਆਪਾਂ ਸ਼ੌਂਕ ਨਾਲ ਜਰਸੀ ਘਰੇ ਰੱਖਣੀ ਆ ਨਾ, ਵੀ ਨਾਲ ਚਵਾਈ ਹੱਥੀ ਵਾਲੀ ਹੋਵੇ, ਉਹ ਗੱਲ ਹੈਗੀ।
ਹਾਂ ਉਹ ਗੱਲ ਆ।
ਹੁਣ ਮੰਨ ਕੇ ਚੱਲ ਵੀ 2-2.5 ਲੱਖ ਮੱਝ ਲਾਉਣ ਦੀ ਲੋੜ ਨਹੀਂ ਪੈਣੀ।
ਥੱਲੇ ਨਾਲਾ ਨੂੜਾ ਨਾਲ ਗੁੰਦੀ ਪਈ ਹੈ ਜਮਾ ਹਨਾ। ਸੋ ਲੇਵਾ ਦੇਖੋ ਜਮਾ ਫਿੱਟ ਫਾਟ ਲੇਵਾ ਜਮਾ। ਤੇ ਬਾਕੀ ਗੱਲ ਹੈ ਵੀ ਜਵਾਨੀ ਦੇ ਵਿੱਚ ਹਨਾ।
ਜਵਾਨੀ ਚ ਬਈ ਜਿਵੇਂ ਮਰਜ਼ੀ 8-10 ਸੂਏ ਖਿੱਚੀ ਚੱਲੇ, ਬੁੱਢਾ ਹੋਣ ਵਾਲਾ ਜਾਨਵਰ ਨਹੀਂ ਹੈਗਾ।
ਇਹ ਭਾਨੇ ਵੇਚਣੀ ਕਿੰਨੇ ਜੀ ਆਪਾਂ?
ਇਹ ਬਈ 95 ਹੀ ਦੇਣੀ ਆ, ਮਾਨ ਤਾਨ ਕਰਦਾ, ਕੋਈ ਗੱਲ ਨਹੀਂ
ਮਾਨਤਾਨ 95,000 ਚੋਂ ਕਰ ਦਾਂਗੇ।
ਕਰ ਦਾਂਗੇ ਬਈ।
ਸੋ ਵੀਰੋ ਲੇਵਾ ਦੇਖੋ ਥੱਲੇ ਪੁੱਤਾਂ ਜੀ ਦਾ, ਕਿਆ ਬਾਤ ਆ, ਫਿੱਟ ਫਾਟ ਲੇਵਾ ਜਮਾ ਤੇ ਫਾੜੀ ਵਾਲਾ ਲੇਵਾ ਜਮਾ।
ਬਾਈ ਲੇਵਾ ਦਾ ਬਾ ਕਮਾਲ ਬਣਾਉਣਾ ਜਦੋਂ ਇਹਨੇ ਤਿਆਰ ਹੋ ਗਈ, ਤੇ ਐ ਮੰਨ ਕੇ ਚੱਲ ਵੀ 2 ਘੰਟੇ ਚਾਹੇ ਦੇਖੀ ਚੱਲੀ ਬੈੜ ਨੂੰ, ਜਿਹੜਾ ਮਰਜ਼ੀ ਲੈ ਲੈ ਵੀਰੇ।
22 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਲੈ ਜੇ।
ਹੋਰ ਦੱਸ ਬਾਈ ਤੇ ਐ ਸਿਰ ਇਹ ਆਪਣੇ ਬਾਈ ਮਿੱਤਰ ਨੇ ਲਿਹਾਜ਼ ਵਾਲੇ ਨੇ ਭੇਜੀ ਆਪਾਂ ਨੂੰ, ਗਿਫਟ ਹੀ ਦਿੱਤੀ ਉਹਨੇ ਵੀ।
ਅੱਗੇ ਆ ਗਈ ਐਰ ਸ਼ਰ ਬੱਚੀ। ਇਹ ਪਹਿਲਾ ਸੂਆ ਸੂਆ ਨਾ, ਦੂਜਾ।
ਨਹੀਂ ਬਾਈ, ਦੂਜਾ ਸੂਆ ਇਹ ਡੈਮ ਪਿਆ ਇਹ 25 ਦਿਨ ਬਾਕੀ ਪਏ ਨੇਗੇ।
ਤੇ ਭਲੀ ਬਾਈ ਇੱਕ ਆਪਾਂ ਵੀਡੀਓ ਦਿਖਾਵਾਂਗੇ, ਖਾਸੀਅਤ ਇਹ ਆਈ ਬੰਦਿਆਂ ਦੀ ਜਿੱਤੋਂ ਆਈ ਹੈਗੀ ਵੀ ਮੰਨ ਕੇ ਚੱਲ ਵੀ ਉਹਨਾਂ ਕੋਲੇ ਇਦਾਂ ਦੇ ਜਾਨਵਰ ਨੇ, ਸਾਰੇ ਚਿੱਟੇ ਜਾਨਵਰ ਨੇਗੇ।
ਪਲੀ ਪੁਲੀ ਬੜੀ ਤਗੜੀ ਹੈ। ਠੀਕ ਹੈ, ਠੀਕ ਹੈ,
ਘਰੇ ਵੀਰਾਂ ਨੇ ਜਮਾ ਘਰੇਲੂ ਨੇ ਬੰਨ ਕੇ ਚੋਈ ਵੀ ਹੈ ਵੈੜ।
ਠੀਕ ਹੈ।
ਹਕੀਕਤ ਦਾ ਇਹਨੇ 28 ਕਿਲੋ ਦੁੱਧ ਦਿੱਤਾ ਪਿਆ ਹੈਗਾ ਪਲੂਣ ਦਾ।
28 ਕਿਲੋ ਪਲੂਣ ਦਾ। ਤੇ ਹੁਣ ਦੂਜਾ ਸੂੰਦੀ ਹੈ ਹਨਾ,
ਦੂਜਾ ਸੂਆ ਹੁੰਦੀ ਆ, 20 ਤੋਂ 22 ਦਿਨ ਬਾਕੀ ਪਏ ਨੇ ਬਾਈ, ਮਹੀਨੇ ਦੇ ਅੰਦਰ ਅੰਦਰ ਸੂਪੂ ਬਾਈ।
ਕਹਿੰਦਾ ਮਹੀਨੇ ਦੇ ਅੰਦਰ ਸੂਪੂਗੀ।
ਇੱਕ ਗੱਟਾ ਟ੍ਰਾਂਜੈਕਸ਼ਨ ਦਾ ਖਾ ਕੇ ਐ ਮੰਨ ਕੇ ਚੱਲ ਆਪਦੇ ਜਿੱਦਨੇ ਆਉਣਾ ਵੀ ਦਿਖਾ ਦੂ ਰੰਗ ਵੈੜ।
ਦੰਦੋ ਜਵਾਨ।
ਦੰਦੋ ਬਾਈ ਛਿੱਗੀ ਹੈ, ਕੰਨੀਆਂ ਖੜੀਆਂ ਨੇ ਜੀ।
ਠੀਕ ਹੈ, ਜੈਨੂਅਨ ਰਹੀ ਨਾਲ ਦੂਜਾ ਸੂਆ ਜਿਹਨੂੰ ਕਹਿੰਦੇ।
ਦੂਜਾ ਸੂਆ ਬਾਈ, ਕੰਨੀਆਂ ਖੜੀਆਂ ਨੇ ਜੀ।
ਧੋਰ ਦੀ ਮੜਾ ਗਿਰਾ ਕਰ
ਪਹਿਲਾਂ ਫੇਸ ਫੂਸ ਕੁਆਲਿਟੀ ਦਿਖਾ ਦੀ ਹੈ ਨਾ ਵੀ ਇਦਾਂ ਦੀ ਯਾਰ ਸਰ ਬਹੁਤ ਘੱਟ ਨਿਕਲਦਾ ਜਾਨਵਰ, ਆਪਾਂ ਮੰਨ ਲਈਏ।
ਸੋ ਦੇਖੋ ਕਿਆ ਬਾਤਾਂ, ਮੂੰਹ ਮੱਥਾ ਚਾਪੜ ਵਰਗੀ ਬੈਠ ਪਈ ਹੈ ਜਮਾ।
ਮੈਂ ਕਹਣਾ ਬਾਈ ਪੂਰੀ ਚੌੜੀ ਚਾਪਟੀ ਪਈ ਹੈਗੀ, ਬੰਨ ਕੇ ਦੁੱਧ ਚੋਇਆ ਹੋਇਆ ਇਹਦਾ, ਕੋਈ ਫਾਰਮ ਵਾਲੇ ਜਾਂ ਖੁੱਲਾ ਛੱਡ ਕੇ ਦੁੱਧ ਦਿੱਤਾ ਨਹੀਂ ਵਿਆ।
ਠੀਕ ਹੈ, ਸੋਹਣਾ ਦੁੱਧ ਉੱਪਰ। ਠੀਕ ਠੀਕ ਹੈ,
ਖੁੱਲੀ ਛੱਡ ਕੇ ਹੁੰਦਾ ਇਹ ਨਹੀਂ ਪਤਾ 35 ਕਿਲੋ ਪਲੂਣ ਦੁੱਧ ਦਿੰਦੀ ਏ।
ਠੀਕ ਹੈ।
ਬੰਨ ਕੇ ਚੋਇਆ ਹੋਇਆ ਜਮਾਂ ਸੰਗਲ ਤੇ 28 ਕਿਲੋ।
ਚਲੋ ਇਹ ਆ ਗਈ 25 ਦਿਨ ਦੀ ਕੱਚੀ ਹਨਾ,
20 ਤੋਂ 25 ਦਿਨ ਬਾਈ, 20 25 ਦਿਨ ਮੰਨ ਕੇ ਲੈ ਲੈ, ਠੀਕ ਹੈ ਨਾ ਗੱਲ। ਆਪਾਂ ਆ ਲੈਂਦੇ, ਆਪਾਂ ਨੂੰ 20 ਦਿਨ ਕਿਹਾ ਹੈਗਾ, ਆਪਾਂ ਤਰੀਕ ਵੀ ਲਿਖੀ ਵੀ ਆਪਣੇ ਕੋਲੇ।
5 ਦਿਨ ਬਾਅਦ ਦੱਸੇ ਚੰਗੇ ਆ,
ਆਪਾਂ 5 ਦਿਨ ਵੱਧ ਦੱਸਦੇ ਕਿਉਂਕਿ ਠੰਡ ਦਾ ਮੌਸਮ ਹੈਗਾ, 2-4 ਦਿਨ ਉੱਪਰ ਲੈ ਜਾਂਦਾਗਾ।
ਉਹ 2-4 ਦਿਨ ਉੱਪਰ ਲੈ ਜਾਂਦਾ ਜੀ। ਐਤਕੀ ਕੀ ਦੁੱਧ ਰਹੂ ਇਹਦਾ?
ਫੋਨ ਬਹੁਤ ਆਏ ਸੀਗੇ ਵੀ ਕਹਿੰਦੇ ਵੀਰੇ ਕੋਈ ਐਰ ਸ਼ਹਿਰ ਲਿਆ ਦੇ, ਪਰ ਮਿਲਦੀ ਬਹੁਤ ਰੇਅਰ ਘੱਟ ਆਈ।
ਠੀਕ ਹੈ, ਇਹਦੇ ਯਾਰ ਦੁੱਧ ਐਤਕੀ ਕੀ ਰਹੂ ਇਹਦਾ?
ਦੁੱਧ ਬਾਈ ਇੱਕ ਕਿਲੋ ਨੇ 35 ਕਿਲੋ ਐਨ ਖਰਾ ਦੁੱਧ ਦੇਣਾਗਾ, ਜਿਹੜਾ ਕੋਈ ਰੌਲਾ ਹੀ ਨਹੀਂਗਾ।
ਠੀਕ ਹੈ,
ਪਹਿਲਾਂ ਬੈੜ ਦੇ ਲੈ ਵੀ ਖੜੀ ਬਰਾਬਰ ਤੇ ਦੇ ਲੈ ਵੀ ਹਾਈਟ ਕਿੰਨੀ ਆ ਬੈੜ ਦੀ, ਫੁੱਲ ਸਾਈਜ਼ ਦੇ ਵਿੱਚ ਬੈੜ ਹੈਗੀ।
ਫੁੱਲ ਸਾਈਜ਼ ਦੇ ਵਿੱਚ ਆ ਗਈ ਹੈ ਨਾ।
ਕੋਈ ਵੀਰ ਛੋਟੀ ਮੰਨ ਕੇ ਨਾ ਲਵੇ ਇਹਨੂੰ, ਕਿਸੇ ਨੇ ਵੀ ਲੈਣੀ ਆ।
ਠੀਕ ਹੈ,
ਤੇ 25 ਦਿਨ ਮੰਨ ਕੇ ਲੈ ਲੈ ਵੀਰੇ, ਤੇ ਐ ਮੰਨ ਕੇ ਚੱਲ ਵੀ ਜਿਹੜਾ ਕੀਮਤ ਹੋਊਗੀ ਰੇਟ ਉਹ ਆਪਾਂ ਅੱਜ ਦਾ ਕਰਾਂਗੇ।
ਤੇ ਦਿਨ ਇਹਦੇ ਰਹਿ ਗਏ 20-25 ਬਾਕੀ ਹੈ ਨਾ।
ਜੇ ਕੋਈ ਜਿੱਦਣੇ ਤਿਆਰ ਹੋ ਗਈ ਉਦਣੇ ਵੀਰੇ ਐ ਮੰਨ ਕੇ ਚੱਲ ਵੀ ਉਦਣੇ ਉਹ ਰੇਟ ਹੋਣਾਗਾ।
ਠੀਕ ਹੈ, ਅੱਜ ਕੀ ਰੇਟ ਹੈ ਇਹਦਾ?
ਅੱਜ ਬਈ ਇਹ ਜਿਹੜਾ ਰੇਟ ਹੈਗਾ ਲੈਣ ਦੇਣੀ ਹੈਗਾ 1,30,000 ਦੀ ਰੇਟ ਦਵਾਂਗੇ ਆਪਾਂ, ਇੱਕ ਤੀਹ ਦੀ ਵੱਸੀ ਦਵਾਂਗੇ ਬਈ ਆਪਾਂ।
1.30 ਦੀ ਬੱਚੀ ਅੱਜ ਆਪਾਂ ਦੇ ਦਾਂਗੇ। ਠੀਕ ਹੈ,
ਹਾਂ, ਜੇ ਉਦੋਂ ਦਾ ਹੋ ਗਿਆ ਰੇਟ ਉਦੋਂ ਆਪਾਂ ਬਈ ਉਦੋਂ ਦਾ ਸੋਚਾਂਗੇ, ਪਰ ਅੱਜ ਦੀ ਘੜੀ ਵਿੱਚ ਇਹ ਸੋਚਾਂ ਜਿਹਨੇ ਵੀਰ ਨੇ ਐਰ ਸਹਿਰ ਲੈਣੀ ਹੈਗੀ ਹਨਾ, ਪਹਿਲੀ ਗੱਲ ਤਾਂ ਬਹੁਤ ਘੱਟ ਮਿਲਦੀ ਹੈਗੀ, ਅਸਲ ਓਰੀਜਨਲ ਪੀਸ ਹੈਗਾ,
ਉਹ ਚਲੋ ਵੱਖਰਾ। ਅੱਜ ਫਿਰ 4 ਪੀਸ 4 ਦਿਖਾਏ, ਚਾਰੇ ਅੱਡੋ ਅੱਡੀ ਸਮਝ ਦਿਖਾ ਦੇ।
ਅੱਡੋ ਅੱਡੀ ਨੇ ਬਾਈ, ਠੀਕ ਹੈ ਨਾ ਗੱਲ। ਗਾਵਾਂ ਤਾਂ ਆਪਣੇ ਕੋਲ ਹੋਰ ਵੀ ਖੜੀਆਂ ਨੇਗੀਆਂ, ਐ ਤਾਂ ਮੱਝਾਂ ਵੀ ਨੇ ਆਪਣੇ ਕੋਲੇ, ਤੇ ਜਿੱਦਾਂ ਦੀ ਡਿਮਾਂਡ ਹੋਊਗੀ ਉਦਾਂ ਦੀ ਮਿਲ ਜੂਗੀ।
ਠੀਕ ਹੈ, ਠੀਕ ਹੈ।
ਐ ਆਪਣੇ ਕੋਲ ਹੀਫਰ ਬੱਸੀਆਂ ਵੀ ਨਹੀਂ ਆ।
ਸੋ 98 77 86 82 99 79 35 50 ਤੋਂ ਸਾਡੀ ਵੀਡੀਓ ਦੇਖਣ ਲਈ ਸਭ ਦਾ।